ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਇੱਕਦਮ ਢਾਬਾ ਸਟਾਈਲ ਪਨੀਰ ਦੀ ਭੁਰਜੀ। ਜੋ ਭੁਰਜੀ ਤੁਸੀਂ ਅਕਸਰ ਹੀ ਘਰ ਵਿੱਚ ਬਣਾਉਂਦੇ ਜੇ, ਉਸੇ ਹੀ ਤਰੀਕੇ ਨਾਲ ਆਪਾਂ ਇਹ ਭੁਰਜੀ ਬਣਾਵਾਂਗੇ, ਪਰ ਮੈਂ ਤੁਹਾਨੂੰ ਇੱਕ ਦੋ ਖਾਸ ਟ੍ਰਿਕ ਦੱਸਾਂਗੀ ਜਿਹਦੇ ਨਾਲ ਤੁਸੀਂ ਇਸ ਭੁਰਜੀ ਦੇ ਵਿੱਚੋਂ ਉਹੀ ਢਾਬੇ ਵਾਲੀ ਭੁਰਜੀ ਦਾ ਸਵਾਦ ਲੈ ਸਕਦੇ ਜੇ। ਭੁਰਜੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਇੱਥੇ ਮੈਂ ਅਦਰਕ ਤੇ ਲਸਣ ਲਿਆ ਹੈ, ਜਿਹਨੂੰ ਬਿਲਕੁਲ ਬਰੀਕ ਬਰੀਕ ਕੱਟ ਲਿਆ ਹੋਇਆ ਹੈ। ਅਦਰਕ ਲਸਣ ਨੂੰ ਤੁਸੀਂ ਕੱਟ ਕੇ ਹੀ ਲੈਣਾ ਹੈ। ਕੁਝ ਟਮਾਟਰ, ਹਰੀ ਮਿਰਚ ਤੇ ਇੱਥੇ ਮੈਂ ਚਾਰ ਤੋਂ ਪੰਜ ਪਿਆਜ਼ ਨੇ ਜਿਹਨਾਂ ਬਰੀਕ ਕੱਟ ਕੇ ਲਿਆ ਹੈ ਤੇ ਕੁਝ ਇੱਥੇ ਆਪਾਂ ਪਨੀਰ ਲਿਆ ਹੈ। ਪਨੀਰ ਦੀ ਭੁਰਜੀ ਬਣਾਉਣ ਵਾਸਤੇ ਹਮੇਸ਼ਾ ਤਾਜ਼ੇ ਪਨੀਰ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਪਨੀਰ ਫਰਿੱਜ ਵਿੱਚ ਸਟੋਰ ਕੀਤਾ ਹੋਇਆ ਹੈ, ਪਨੀਰ ਨੂੰ ਦਸ ਪੰਦਰਾਂ ਮਿੰਟ ਵਾਸਤੇ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਤੇ ਪਨੀਰ ਸੌਫਟ ਹੋ ਜਾਏਗਾ। ਜੇਕਰ ਤੁਸੀਂ ਉਸੇ ਤਰੀਕੇ ਨਾਲ ਫਰਿੱਜ ਵਿੱਚੋਂ ਕੱਢ ਕੇ ਪਨੀਰ ਦੀ ਵਰਤੋਂ ਕਰਦੇ ਜੇ ਤੇ ਜਦੋਂ ਤੁਸੀਂ ਭੁਰਜੀ ਬਣਾਓਗੇ ਤੇ ਭੁਰਜੀ ਖਾਣ ਵਿੱਚ ਤੁਹਾਨੂੰ ਟੇਸਟੀ ਨਹੀਂ ਲੱਗੇਗੀ। ਆਪਾਂ ਹੱਥਾਂ ਦੇ ਨਾਲ ਪਨੀਰ ਨੂੰ ਇਸ ਤਰੀਕੇ ਨਾਲ ਭੋਰ ਲੈਣਾ ਹੈ। ਤੁਸੀਂ ਚਾਹੋ ਤਾਂ ਪਨੀਰ ਨੂੰ ਕੱਦੂਕਸ ਵੀ ਕਰ ਸਕਦੇ ਜੇ, ਪਰ ਪਨੀਰ ਦੀ ਭੁਰਜੀ ਦਾ ਅਸਲ ਮਜ਼ਾ ਇਸੇ ਤਰੀਕੇ ਨਾਲ ਹੀ ਆਉਂਦਾ ਹੈ। ਸਾਰਾ ਪਨੀਰ ਮੈਂ ਭੋਰ ਕੇ ਤਿਆਰ ਕਰ ਲਿਆ ਹੈ। ਹੁਣ ਇੱਥੇ ਆਪਾਂ ਇੱਕ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲੈ ਲਿਆ ਹੈ। ਤੁਸੀਂ ਘਿਓ ਜਾਂ ਤੇਲ ਕਿਸੇ ਵਿੱਚ ਵੀ ਇਸ ਭੁਰਜੀ ਨੂੰ ਬਣਾ ਸਕਦੇ ਜੇ, ਪਰ ਥੋੜ੍ਹੀ ਜਿਹੀ ਤੇਲ ਘਿਓ ਦੀ ਵਰਤੋਂ ਘੱਟ ਕਰਿਓ। ਅੱਧਾ ਚਮਚ ਜਿੰਨੀ ਮੈਂ ਇਹਦੇ ਵਿੱਚ ਕਲੌਂਜੀ ਪਾ ਦਿੱਤੀ ਹੈ ਤੇ ਨਾਲ ਹੀ ਅੱਧਾ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਇਹਦੇ ਵਿੱਚ ਸਾਬਤ ਜੀਰਾ ਪਾ ਦਿੱਤਾ ਹੈ। ਜੀਰੇ ਨੂੰ ਤੇ ਕਲੌਂਜੀ ਨੂੰ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਤੜਕ ਲਵਾਂਗੇ। ਜੇਕਰ ਤੁਹਾਨੂੰ ਅਜਵਾਇਣ ਦਾ ਟੇਸਟ ਵਧੀਆ ਲੱਗਦਾ ਹੈ, ਤੁਸੀਂ ਉਹ ਵੀ ਥੋੜ੍ਹੀ ਜਿਹੀ ਪਾ ਸਕਦੇ ਜੇ। ਗੈਸ ਦੀ ਫਲੇਮ ਮੀਡੀਅਮ ਤੇ ਰੱਖ ਕੇ ਜਿਉਂ ਹੀ ਇਹ ਕਲੌਂਜੀ ਤੇ ਜੋ ਜੀਰਾ ਆਪਾਂ ਪਾਇਆ ਇਹ ਤੜਕ ਜਾਵੇਗਾ, ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਪਾ ਦਾਂਗੇ। ਤੁਸੀਂ ਕਦੇ ਵੀ ਭੁਰਜੀ ਬਣਾਉਣ ਵਾਸਤੇ ਅਦਰਕ ਲਸਣ ਦੀ ਪੇਸਟ ਦੀ ਵਰਤੋਂ ਨਾ ਕਰੋ। ਜੇਕਰ ਇਸ ਤਰੀਕੇ ਨਾਲ ਬਿਲਕੁਲ ਛੋਟਾ-ਛੋਟਾ ਨੂੰ ਕੱਟ ਕੇ ਵਰਤੋਗੇ ਤੇ ਭੁਰਜੀ ਦੀ ਹਰ ਇੱਕ ਬਾਈਟ ਦੇ ਵਿੱਚ ਤੁਹਾਨੂੰ ਅਦਰਕ ਲਸਣ ਦਾ ਪੂਰਾ ਟੇਸਟ ਮਿਲੇਗਾ। ਭੁਰਜੀ ਨੂੰ ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਾਉਣਾ ਚਾਹੁੰਦੇ ਜੇ ਤੇ ਇਹਦੇ ਵਾਸਤੇ ਜੋ ਵੀ ਆਪਾਂ ਤੜਕਾ ਭੁੰਨਦੇ ਪਏ ਆ ਉਹਨੂੰ ਜ਼ਿਆਦਾ ਨਾ ਭੁੰਨੋ, ਸੱਤਰ ਅੱਸੀ ਪਰਸੈਂਟ ਜਿੰਨਾ ਹੀ ਤੁਸੀਂ ਇਹਨੂੰ ਭੁੰਨਣਾ ਹੈ। ਦੇਖੋ, ਜੇਕਰ ਮੈਂ ਅਦਰਕ ਲਸਣ ਨੂੰ ਭੁੰਨਿਆ ਹੈ ਤਾਂ ਉਹਨੂੰ ਮੈਂ ਪੂਰਾ ਨਹੀਂ ਫਰਾਈ ਕੀਤਾ, ਇੱਕਦਮ ਗੋਲਡਨ ਬਰਾਊਨ ਨਹੀਂ ਆਪਾਂ ਕਰ ਲੈਣਾ ਉਹਨੂੰ। ਇਸੇ ਤਰੀਕੇ ਨਾਲ ਜੋ ਪਿਆਜ਼ ਨੇ ਇਹ ਵੀ ਆਪਾਂ ਇੱਕਦਮ ਖੜੇ ਖੜੇ ਰੱਖਾਂਗੇ। ਇਸ ਤਰੀਕੇ ਨਾਲ ਭੁੰਨੇ ਹੋਏ ਪਿਆਜ਼ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਹੁਣ ਆਪਾਂ ਪਿਆਜ਼ ਵੀ ਥੋੜ੍ਹੇ ਜਿਹੇ ਭੁੰਨ ਲਏ ਹੋਏ ਨੇ, ਥੋੜ੍ਹੀ ਦੇਰ ਵਾਸਤੇ ਇਹਨੂੰ ਢੱਕ ਕੇ ਭੁੰਨ ਲਿਆ ਹੈ ਮੈਂ। ਹੁਣ ਆਪਾਂ ਇਹਦੇ ਵਿੱਚ ਟਮਾਟਰ, ਹਰੀ ਮਿਰਚ ਪਾ ਦਾਂਗੇ। ਤੁਸੀਂ ਦੇਖੋ, ਪਿਆਜ਼ ਮੈਂ ਸਿਰਫ ਥੋੜ੍ਹਾ ਜਿਹਾ ਉਹਨਾਂ ਦਾ ਕਲਰ ਚੇਂਜ ਹੋਣ ਤੱਕ ਹੀ ਭੁੰਨਿਆ ਹੈ, ਇਸ ਤੋਂ ਜ਼ਿਆਦਾ ਮੈਂ ਇਹਨਾਂ ਨੂੰ ਨਹੀਂ ਭੁੰਨਾਂਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਹੁਣ ਇੱਥੇ ਜੋ ਆਪਾਂ ਟਮਾਟਰ ਲਏ ਸੀ ਉਹ ਪਾ ਦਾਂਗੇ। ਇਹ ਦੋ ਟਮਾਟਰ ਸੀ ਜਿਨ੍ਹਾਂ ਨੂੰ ਮੈਂ ਥੋੜ੍ਹਾ ਬਰੀਕ ਕੱਟ ਕੇ ਲਿਆ ਹੈ। ਨਾਲ ਹੀ ਤਿੰਨ ਚਾਰ ਹਰੀਆਂ ਮਿਰਚਾਂ ਨੇ, ਇਹ ਵੀ ਆਪਾਂ ਪਾ ਦਿੱਤੀਆਂ ਨੇ। ਜੇਕਰ ਤੁਸੀਂ ਹਰੀ ਮਿਰਚ ਬਿਲਕੁਲ ਨਹੀਂ ਪਾਉਣਾ ਚਾਹੁੰਦੇ, ਤੁਸੀਂ ਲਾਲ ਮਿਰਚ ਦੀ ਵਰਤੋਂ ਕਰ ਸਕਦੇ ਜੇ, ਪਰ ਹਰੀ ਮਿਰਚ ਦਾ ਵੀ ਇੱਕ ਅਲੱਗ ਹੀ ਟੇਸਟ ਹੁੰਦਾ ਹੈ ਇਸ ਭੁਰਜੀ ਦੇ ਵਿੱਚ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਥੋੜ੍ਹੀ ਦੇਰ ਢੱਕ ਕੇ ਸੌਫਟ ਹੋਣ ਤੱਕ ਇਹਨਾਂ ਨੂੰ ਪੱਕਣ ਦੇਵਾਂਗੇ।
ਤਿੰਨ ਚਾਰ ਮਿੰਟ ਹੋ ਗਏ ਨੇ, ਬਹੁਤ ਹੀ ਜ਼ਿਆਦਾ ਟਮਾਟਰ ਸੌਫਟ ਹੋ ਗਏ ਨੇ। ਇਸ ਤੋਂ ਜ਼ਿਆਦਾ ਆਪਾਂ ਇਹ ਟਮਾਟਰ ਹੁਣ ਨਹੀਂ ਸੌਫਟ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਹੀ ਮਸਾਲੇ ਪਾਵਾਂਗੇ। ਮਸਾਲਿਆਂ ਦੇ ਵਿੱਚ ਮੈਂ ਧਨੀਆ ਪਾਊਡਰ, ਕਾਲੀ ਮਿਰਚ, ਭੁੱਜੇ ਹੋਏ ਜੀਰੇ ਦਾ ਅੱਧਾ ਚਮਚ, ਇੱਕ ਚਮਚ ਗਰਮ ਮਸਾਲਾ, ਅੱਧੇ ਚਮਚ ਤੋਂ ਘੱਟ ਹਲਦੀ, ਡੇਢ ਚਮਚ ਦੇ ਕਰੀਬ ਮੈਂ ਨਮਕ ਪਾ ਦਿੱਤਾ ਹੈ। ਅੱਧਾ ਚਮਚ ਇਹਦੇ ਵਿੱਚ ਮੈਂ ਕਸ਼ਮੀਰੀ ਲਾਲ ਮਿਰਚ ਦੀ ਵਰਤੋਂ ਕੀਤੀ ਹੈ। ਸਾਰੇ ਹੀ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦਾਂਗੇ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਮਸਾਲੇ ਪਾ ਸਕਦੇ ਜੇ, ਪਰ ਜੋ ਪਨੀਰ ਦੀ ਭੁਰਜੀ ਹੁੰਦੀ ਹੈ ਜਾਂ ਪਨੀਰ ਦੀ ਕੋਈ ਵੀ ਸਬਜ਼ੀ ਹੁੰਦੀ ਹੈ, ਉਹਦੇ ਵਿੱਚ ਨਮਕ ਦੀ ਵਰਤੋਂ ਥੋੜ੍ਹੀ ਘੱਟ ਕਰਿਓ ਬਾਕੀ ਸਬਜ਼ੀਆਂ ਦੇ ਮੁਕਾਬਲੇ। ਹਲਦੀ ਵੀ ਆਪਾਂ ਪਨੀਰ ਦੀ ਭੁਰਜੀ ਵਿੱਚ ਬਹੁਤ ਘੱਟ ਪਾਵਾਂਗੇ, ਇਹਦੇ ਨਾਲ ਭੁਰਜੀ ਦੇ ਵਿੱਚ ਬਹੁਤ ਹੀ ਵਧੀਆ ਕਲਰ ਆ ਜਾਂਦਾ ਹੈ। ਹੁਣ ਇੱਥੇ ਮੈਂ ਇੱਕ ਤੋਂ ਦੋ ਚਮਚ ਜਿੰਨਾ ਪਾਣੀ ਪਾ ਦਾਂਗੀ। ਇਹਦੇ ਨਾਲ ਤੜਕਾ ਜੋ ਹੈ ਕਾਫੀ ਸੌਫਟ ਵੀ ਹੋਵੇਗਾ ਤੇ ਇੱਕ ਇਹ ਥੱਲੇ ਵੀ ਨਹੀਂ ਲੱਗੇਗਾ, ਨਹੀਂ ਤਾਂ ਬਹੁਤ ਜਲਦੀ ਇਹ ਥੱਲੇ ਲੱਗਣ ਲੱਗ ਜਾਂਦਾ ਹੈ। ਥੋੜ੍ਹੀ ਦੇਰ ਵਾਸਤੇ ਆਪਾਂ ਇਹਨਾਂ ਮਸਾਲਿਆਂ ਨੂੰ ਪਿਆਜ਼ ਤੇ ਟਮਾਟਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋਣ ਤੱਕ ਪੱਕਣ ਦੇਵਾਂਗੇ। ਮਸਾਲੇ ਪੂਰੀ ਤਰ੍ਹਾਂ ਸਾਰੇ ਹੀ ਪਿਆਜ਼ ਤੇ ਟਮਾਟਰ ਦੇ ਵਿੱਚ ਚਲੇ ਗਏ ਨੇ ਤੇ ਤੜਕੇ ਭੁੱਜਦੇ ਨੂੰ ਤਿੰਨ ਚਾਰ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਜੋ ਪਨੀਰ ਰੱਖਿਆ ਸੀ ਉਹ ਪਾ ਦੇਵਾਂਗੇ, ਕਿਉਂਕਿ ਜਦੋਂ ਆਪਾਂ ਪਨੀਰ ਪਾਉਂਦੇ ਹਾਂ ਤੇ ਪਨੀਰ ਕੜਾਹੀ ਦੇ ਨਾਲ ਜੁੜਨ ਲੱਗ ਜਾਂਦਾ ਹੈ ਤੇ ਫਿਰ ਆਪਾਂ ਨੂੰ ਪਨੀਰ ਨੂੰ ਮਿਕਸ ਕਰਨ ਵਿੱਚ ਦਿੱਕਤ ਆਉਂਦੀ ਹੈ। ਇਸ ਕਰਕੇ ਤੁਸੀਂ ਪਹਿਲਾਂ ਗੈਸ ਦੀ ਫਲੇਮ ਬਿਲਕੁਲ ਲੋ ਤੇ ਕਰਕੇ ਫਿਰ ਪਨੀਰ ਨੂੰ ਤੁਸੀਂ ਇਸ ਤੜਕੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਲਾਉਣਾ ਹੈ। ਉਸ ਤੋਂ ਬਾਅਦ 'ਚ ਤੁਸੀਂ ਗੈਸ ਦੀ ਫਲੇਮ ਮੀਡੀਅਮ ਤੇ ਕਰਕੇ ਫਿਰ ਇਹਨੂੰ ਪਕਾਉਣਾ ਹੈ। ਇੱਕ ਗੱਲ ਹਮੇਸ਼ਾ ਧਿਆਨ ਰੱਖਣ ਵਾਲੀ ਆ ਕਿ ਜਿੰਨਾ ਪਨੀਰ ਤਾਜ਼ਾ ਹੋਵੇਗਾ, ਭੁਰਜੀ ਉਨੀ ਹੀ ਜ਼ਿਆਦਾ ਜ਼ਬਰਦਸਤ ਬਣੇਗੀ। ਜੇਕਰ ਥੋੜ੍ਹਾ ਬਹੁਤ ਵੀ ਪਨੀਰ ਇੱਕ ਦੋ ਦਿਨ ਪੁਰਾਣਾ ਹੋਵੇਗਾ ਤੇ ਭੁਰਜੀ ਦਾ ਟੇਸਟ ਤੁਹਾਨੂੰ ਵਧੀਆ ਨਹੀਂ ਮਿਲੇਗਾ, ਪਨੀਰ ਇੱਕਦਮ ਰਬੜ ਵਰਗਾ ਹੋ ਜਾਂਦਾ ਹੈ। ਇਸ ਕਰਕੇ ਤਾਜ਼ੇ ਪਨੀਰ ਦੀ ਵਰਤੋਂ ਕਰੋ। ਜਿਵੇਂ ਜਿਵੇਂ ਹੀ ਆਪਾਂ ਇਸ ਪਨੀਰ ਨੂੰ ਮਿਕਸ ਕਰਦੇ ਜਾਵਾਂਗੇ, ਜੋ ਤੁਹਾਨੂੰ ਇਹਦੇ ਵਿੱਚ ਪਨੀਰ ਦੇ ਮੋਟੇ-ਮੋਟੇ ਹਿੱਸੇ ਦਿਖਦੇ ਪਏ ਨੇ, ਉਹ ਇੱਕਦਮ ਪਿਘਲਦੇ ਹੋਏ ਸਾਰੇ ਹੀ ਪਿਆਜ਼ ਦੇ ਵਿੱਚ ਇਕਸਾਰ ਹੋ ਜਾਣਗੇ।
ਜਦੋਂ ਵੀ ਆਪਾਂ ਪਨੀਰ ਦੀ ਭੁਰਜੀ ਬਣਾਉਣੀ ਹੋਵੇ, ਉਹਦੇ ਵਿੱਚ ਮਸਾਲਿਆਂ ਦੀ ਥੋੜ੍ਹੀ ਵਰਤੋਂ ਘੱਟ ਕਰਨੀ ਚਾਹੀਦੀ ਆ, ਫਿਰ ਆਪਾਂ ਨੂੰ ਭੁਰਜੀ ਦੇ ਵਿੱਚੋਂ ਪੂਰਾ ਟੇਸਟ ਮਿਲਦਾ ਹੈ। ਜੇਕਰ ਆਪਾਂ ਨਮਕ ਮਸਾਲੇ ਜ਼ਿਆਦਾ ਪਾ ਦਾਂਗੇ ਤਾਂ ਤੁਹਾਨੂੰ ਭੁਰਜੀ ਖਾਣ ਵਿੱਚ ਬਿਲਕੁਲ ਵੀ ਸਵਾਦ ਨਹੀਂ ਲੱਗੇਗੀ। ਪਨੀਰ ਨੂੰ ਚੰਗੀ ਤਰ੍ਹਾਂ ਮਿਲਾ ਕੇ ਹੁਣ ਦੋ ਤਿੰਨ ਮਿੰਟ ਵਾਸਤੇ ਆਪਾਂ ਮੀਡੀਅਮ ਫਲੇਮ ਉੱਪਰ ਪਕਾ ਲਾਂਗੇ। ਪੂਰਾ ਢੱਕਣ ਨਾ ਦਿਓ, ਥੋੜ੍ਹਾ ਜਿਹਾ ਗੈਪ ਛੱਡ ਕੇ ਫਿਰ ਹੀ ਢੱਕਣ ਰੱਖਣਾ ਹੈ। ਚਾਰ ਮਿੰਟ ਦਾ ਟਾਈਮ ਲੱਗਾ ਹੈ, ਮੈਂ ਇਸ ਭੁਰਜੀ ਨੂੰ ਪਕਾ ਲਿਆ ਹੋਇਆ ਹੈ ਤੇ ਭੁਰਜੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੈ। ਤੁਸੀਂ ਦੇਖੋ ਕਿੰਨੀ ਸੋਹਣੀ ਇਹ ਇੱਕਦਮ ਢਾਬਾ ਸਟਾਈਲ ਭੁਰਜੀ ਬਣ ਕੇ ਤਿਆਰ ਹੋ ਗਈ ਆ। ਤਰੀਕਾ ਉਹੀ ਸੀ, ਬਸ ਇੱਕ ਦੋ ਟ੍ਰਿਕਸ ਨੇ ਜਿਨ੍ਹਾਂ ਨੂੰ ਆਪਾਂ ਫੋਲੋ ਕਰਨਾ ਹੈ ਤੇ ਆਪਾਂ ਇਹ ਭੁਰਜੀ ਨੂੰ ਹੋਰ ਵੀ ਜ਼ਿਆਦਾ ਮਜ਼ੇਦਾਰ ਬਣਾ ਸਕਦੇ ਹਾਂ।
ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੀਮਤੀ ਜਿਹਾ ਸਮਾਂ ਕੱਢ ਕੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।